ਇੱਕ ਪਹਿਲੂ ਹੋਰ ਹੈ ਜਿਹੜਾ ਅਹਿਮ ਹੈ, ਗੌਰ ਮੰਗਦਾ ਹੈ। ਪੰਜਾਬ ਦੇ ਵਿੱਚ ਹਥਿਆਰਾਂ ਵਾਲਾ ਮਸਲਾ ਕਾਫੀ ਗੰਭੀਰ ਰਹਿੰਦਾ ਅਕਸਰ, ਤੇ ਹਥਿਆਰਾਂ ਨੂੰ ਲੈ ਕੇ ਕੁਝ ਸਵਾਲ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੰਜਾਬ ਦੇ ਹਥਿਆਰਾਂ ਨੂੰ ਲੈ ਕੇ ਕੁਝ ਸਵਾਲ ਪੁੱਛੇ ਨੇ ਕਿ ਡੀਜੀਪੀ ਸਾਹਿਬ, ਜਵਾਬ ਦਿਓ। ਅਸਲ 'ਚ ਪੰਜਾਬ ਸਰਕਾਰ ਨੇ ਇੱਕ ਹੁਕਮ ਜਾਰੀ ਕੀਤਾ ਸੀ। ਉਸ ਹੁਕਮ ਦੇ ਆਧਾਰ ਤੇ ਕੀ ਹੋਇਆ, ਕੀ ਨਹੀਂ ਹੋਇਆ, ਇਸ ਨੂੰ ਲੈ ਕੇ ਅਦਾਲਤ ਖਾਸੀ ਸਖਤ ਨਜ਼ਰ ਆਈ। 13 ਨਵੰਬਰ 2022 ਨੂੰ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤਾ ਸੀ ਕਿ ਜਨਤਕ ਸਮਾਗਮਾਂ 'ਚ, ਜਨਤਕ ਥਾਵਾਂ ਤੇ, ਧਾਰਮਿਕ ਤੇ ਪਰਿਵਾਰਕ ਸਮਾਗਮਾਂ 'ਚ, ਸੋਸ਼ਲ ਮੀਡੀਆ ਤੇ ਹਥਿਆਰਾਂ ਦਾ ਪ੍ਰਦਰਸ਼ਨ ਕਰਨਾ, ਹਥਿਆਰਾਂ ਦੀ ਵਰਤੋਂ ਕਰਨਾ, ਇਹ ਪੂਰੀ ਤਰ੍ਹਾਂ ਬੈਨ ਹੈ ਜੀ। ਇਹ ਪੂਰੀ ਤਰ੍ਹਾਂ ਰੋਕ ਲਾਈ ਜਾਂਦੀ ਹੈ। ਤੇ ਇਸ ਰੋਕ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਕਾਰਵਾਈ ਕਿਹਨੇ ਕਰਨੀ ਸੀ? ਉਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ। ਸੋ ਉਸ ਤੋਂ ਬਾਅਦ, ਇਹ ਹੁਕਮਾਂ ਤੋਂ ਬਾਅਦ ਕੁਝ ਲੱਭਿਆ ਨਹੀਂ ਕਿਤੇ ਕਿਤੇ ਕਿਸੇ ਨੂੰ ਕਿ ਭਾਈ ਕੁਝ ਕਾਰਵਾਈ ਕਿਤੇ ਹੁੰਦੀ ਨਜ਼ਰ ਆਈ ਹੋਵੇ। ਸੋ ਇਸ ਲਈ ਕਹਿੰਦੇ ਜੀ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਪੁੱਛਿਆ ਕਿ ਦੱਸੋ ਜੀ, ਪੰਜਾਬ ਦੇ ਜ਼ਿਲ੍ਹਿਆਂ 'ਚ ਹਥਿਆਰਾਂ ਦੇ ਲਾਇਸੈਂਸ ਲੈਣ ਲਈ ਵੱਖੋ-ਵੱਖ ਪ੍ਰਕਿਰਿਆ ਕਿਉਂ? ਪੰਜਾਬ 'ਚ ਇੱਕਸਾਰ ਦੀ ਪ੍ਰਕਿਰਿਆ ਕਿਉਂ ਨਹੀਂ? ਕਹਿੰਦੇ ਲੁਧਿਆਣਾ 'ਚ ਪੋਰਟਲ ਹੋਰ ਆ, ਬਾਕੀ ਜ਼ਿਲ੍ਹਿਆਂ 'ਚ ਪ੍ਰਕਿਰਿਆ ਹੋਰ ਆ। ਹਥਿਆਰਾਂ ਦੇ ਲਾਇਸੈਂਸ ਲੈਣ ਲਈ ਇੱਕੋ ਪੋਰਟਲ ਕੰਮ ਕਿਉਂ ਨਹੀਂ ਕਰਦਾ, ਇੱਕੋ ਤਰੀਕਾ ਕੰਮ ਕਿਉਂ ਨਹੀਂ ਕਰਦਾ? ਤੇ ਇਸ ਮਸਲੇ ਤੇ ਸੂਬੇ ਸਰਕਾਰ ਦੀ ਪ੍ਰਕਿਰਿਆ, ਦਿਸ਼ਾ ਨਿਰਦੇਸ਼, ਹੁਕਮ ਕੀ ਨੇ, ਉਹ ਵੀ ਜਾਣਕਾਰੀ ਦੱਸੋ। ਡੀਜੀਪੀ ਸਾਹਿਬ ਨੂੰ ਇਹ ਵੀ ਪੁੱਛਿਆ ਕਿ ਦੱਸੋ ਜੀ, ਹਥਿਆਰਾਂ ਦਾ ਪ੍ਰਦਰਸ਼ਨ, ਉਹਨਾਂ ਦਾ ਗੁਣਗਾਨ ਕਰਨ ਵਾਲੇ ਕਿੰਨੇ ਕੁ ਗੀਤਾਂ ਤੇ ਤੁਸੀਂ ਰੋਕ ਲਾਈ ਆ? ਇਹ ਵੀ ਪੁੱਛਿਆ ਕਿ ਕਿੰਨੇ ਲਾਈਵ ਸ਼ੋਅ, ਜਨਤਕ ਖੁੱਲੇ ਮੰਚਾਂ ਤੇ ਚੱਲ ਰਹੇ ਸ਼ੋਅ, ਅਜਿਹੇ ਗੀਤਾਂ ਦੀ ਸ਼ਿਕਾਇਤਾਂ ਵਾਲੇ ਹਵਾਲੇ, ਉਹ ਕਿੰਨੇ ਕੁ ਮਾਮਲਿਆਂ ਤੇ ਤੁਸੀਂ ਚਾਰਜੋਈ ਕੀਤੀ ਹੈ, ਕਿੰਨੇ ਕੁ ਮਾਮਲਿਆਂ ਤੇ ਕਾਰਵਾਈ ਕੀਤੀ ਹੈ? ਹਾਈ ਕੋਰਟ ਨੇ ਇਹ ਵੀ ਪੁੱਛਿਆ ਕਿ ਹਥਿਆਰਾਂ ਦੇ ਜਾਅਲੀ ਲਾਇਸੈਂਸ ਗਿਰੋਹਾਂ ਦੇ ਖਾਤਮੇ ਲਈ ਤੁਸੀਂ ਕੀ ਕਰ ਰਹੇ ਹੋ? ਜਿਹੜੇ ਜਾਅਲੀ ਲਾਇਸੈਂਸ ਬਣਾਉਣ ਦੇ, ਹਥਿਆਰਾਂ ਦੇ ਜਾਅਲੀ ਲਾਇਸੈਂਸ ਬਣਾਉਣ ਦੇ ਗਿਰੋਹ ਸਰਗਰਮ ਨੇ, ਉਹਨਾਂ ਦੇ ਖਾਤਮੇ ਦੇ ਲਈ ਕਿਹੜੀ ਕਾਰਵਾਈ ਕੀਤੀ ਆ?